ਇੱਥੇ ਜੋ ਹੋ ਰਿਹਾ ਉਹ ਤਾਂ ਹੋ ਹੀ ਰਿਹਾ, ਉਹਦੇ ਹਾਲ ਤੇ ਵੀ ਆਪਾਂ ਅਗਾਂਹ ਨੂੰ ਤੁਰਦੇ ਹਾਂ, ਪਰ ਪੰਜਾਬ ਤੇ ਵੀ ਝਾਤ ਮਾਰ ਲੈਂਦੇ ਹਾਂ। ਪੰਜਾਬ ਦੇ ਵਿੱਚ congress ਸੱਤਾਂ ਤੇ, ਆਮ ਆਦਮੀ ਪਾਰਟੀ ਤਿੰਨ ਤੇ, ਅਕਾਲੀ ਦਲ ਇੱਕ ਤੇ ਸਰਬਜੀਤ ਸਿੰਘ ਖਾਲਸਾ ਤੇ ਅੰਮਿ੍ਰਤਪਾਲ ਸਿੰਘ ਦੇ ਨਾਲ ਦੋ ਸੀਟਾਂ ਆਏ। ਸੋ ਪੰਜਾਬ ਦੇ ਨਤੀਜੇ ਬਾਕਮਾਲ, ਉਹਨਾਂ ਦੇ ਹਵਾਲੇ ਨਾਲ ਸੀਟ ਦਰ ਸੀਟ ਵੀ ਗੱਲ ਕਰਦੇ ਹਾਂ। ਲਓ ਗੌਰ। ਬਿਲਕੁਲ ਜੀ, ਪੰਜ ਸੌ ਤਰਤਾਲੀ ਸੀਟਾਂ ਦੇ ਲਈ ਅੱਜ ਜਦੋਂ ਗਿਣਤੀ ਮਿਣਤੀ ਸ਼ੁਰੂ ਹੋਈ ਤਾਂ ਨਤੀਜੇ ਕੁਝ ਅਜਿਹੇ ਆਉਣ ਲੱਗੇ ਕਿ ਐਨਡੀਏ ਗੱਠਜੋੜ ਬਹੁਮਤ ਲੈ ਕੇ ਵੀ ਲਿਜਾਂਦਾ ਨਜ਼ਰ ਆਇਆ, ਪਰ ਚਾਰ ਸੌ ਪਾਰ ਵਾਲਾ ਸੁਪਨਾ ਪਾਰ ਵੀ ਨਹੀਂ ਹੁੰਦਾ ਨਜ਼ਰ ਆਇਆ, ਕਿਉਂਕਿ ਤਿੰਨ ਸੌ ਤੋਂ ਵੀ ਘੱਟ ਸੀਟਾਂ ਮਿਲਦੀਆਂ ਦਿਖੀਆਂ। ਜਦੋਂ ਕਿ ਭਾਜਪਾ ਖੁਦ ਆਪ ਤਿੰਨ ਸੌ ਤਿੰਨ ਵਾਲਾ ਪਿਛਲੀ ਵਾਰ ਅੰਕੜਾ ਵੀ ਨਹੀਂ ਛੂਹ ਪਾਈ, ਦੋ ਸੌ ਚਾਲੀ ਤੋਂ ਦੋ ਸੌ ਬਿਆਲੀ ਦੇ ਵਿੱਚ ਫਸਦੀ ਨਜ਼ਰ ਆਈ। ਵਿਰੋਧੀ ਧਿਰ ਵੱਲੋਂ ਬਣਾਇਆ ਗਿਆ ਇੰਡੀਆ ਗੱਠਜੋੜ ਦੋ ਸੌ ਤੀਹ ਪਲੱਸ ਸੀਟਾਂ ਲੈ ਜਾਂਦਾ ਨਜ਼ਰ ਆਇਆ ਹੈ। ਦੋ ਸੌ ਪਚਾਨਵੇਂ ਦੀ ਗੱਲ ਕਰਦੇ ਸੀ ਸਿੱਧੂ ਮੂਸੇਵਾਲੇ ਦੇ ਗੀਤ ਦੀ, ਚਲੋ ਉਹ ਵੀ ਅੰਕੜਾ ਛੂੰਹਦੇ ਨਜ਼ਰ ਨਹੀਂ ਆਏ, ਪਰ ਦੋ ਸੌ ਤੀਹ ਪਲੱਸ ਤੇ ਜਦੋਂ ਕਿ congress ਖੁਦ ਸੌ ਦੇ ਫੇਰ ਦੇ ਵਿੱਚ ਲਿਜਾਂਦੀ ਨਜ਼ਰ ਆਈ, ਪਿਛਲੀ ਵਾਰ ਨਾਲੋਂ ਆਪਣਾ ਪ੍ਰਦਰਸ਼ਨ ਠੀਕ ਕਰਦੀ ਨਜ਼ਰ ਆਈ। ਤੇ ਉਹ ਤੋਂ ਬਿਨਾਂ ਆਜ਼ਾਦ ਜਾਂ ਹੋਰ ਪੰਦਰਾਂ ਜਾਂ ਅਠਾਰਾਂ, ਤੇ ਇਸੇ ਦੇ ਵਿੱਚ ਪੰਜਾਬ ਦੀਆਂ ਤੇਰਾਂ ਸੀਟਾਂ, congress ਸੱਤ, ਆਮ ਆਦਮੀ ਪਾਰਟੀ ਤਿੰਨ, ਅਕਾਲੀ ਦਲ ਇੱਕ ਤੇ ਆਜ਼ਾਦ ਦੋ। ਜੇਕਰ ਬਿਲਕੁਲ ਨਤੀਜੇ ਇਹੀ ਐਲਾਨੇ ਜਾਂਦੇ ਨੇ, ਕਿਉਂਕਿ ਚੋਣ ਕਮਿਸ਼ਨ ਵੱਲੋਂ ਲਗਾਤਾਰ ਦੇਰੀ ਕੀਤੀ ਜਾ ਰਹੀ ਸੀ, ਪਰ ਜਿਹੜੀਆਂ ਸੀਟਾਂ ਤੇ ਲੀਡ ਲੈ ਕੇ ਮੂਹਰੇ ਚੱਲ ਰਹੇ ਸੀ ਉਸ ਹਵਾਲੇ ਨਾਲ ਆਪਾਂ ਗੱਲ ਕਰ ਰਹੇ ਹਾਂ ਕਿ congress ਸੱਤ ਸੀਟਾਂ ਤੇ, ਆਮ ਆਦਮੀ ਪਾਰਟੀ ਤਿੰਨ ਤੇ, ਅਕਾਲੀ ਦਲ ਇੱਕ ਤੇ, ਆਜ਼ਾਦ ਦੋ ਤੇ। ਤੇ ਜੇ ਇਹਨਾਂ ਚੋਂ congress ਦੀਆਂ ਸੱਤ ਸੀਟਾਂ ਦੀ ਗੱਲ ਕਰਨੀ ਹੋਵੇ, ਉਹਨਾਂ ਚੋਂ ਚਰਨਜੀਤ ਚੰਨੀ ਨੇ, ਹੈ ਨਾ, ਉਹਨਾਂ ਚੋਂ ਸੁਖਜਿੰਦਰ ਰੰਧਾਵਾ ਨੇ, ਉਹਨਾਂ ਦੇ ਵਿੱਚੋਂ ਆਪਣਾ ਗੁਰਜੀਤ ਔਜਲਾ ਨੇ, ਡਾਕਟਰ ਅਮਰ ਸਿੰਘ ਨੇ, ਰਾਜਾ ਵੜਿੰਗ ਨੇ, ਧਰਮਵੀਰ ਗਾਂਧੀ ਹੈ ਤੇ ਸ਼ੇਰ ਸਿੰਘ ਘੁਬਾਇਆ। ਤੇ ਜੇ ਆਮ ਆਦਮੀ ਪਾਰਟੀ ਦੀਆਂ ਤਿੰਨ ਸੀਟਾਂ ਦੀ ਗੱਲ ਕਰਨੀ ਹੋਵੇ ਤਾਂ ਉਹਨਾਂ ਦੇ ਵਿੱਚ ਮੀਤ ਹੇਅਰ ਹੈ, ਹੈਂ, ਉਹਨਾਂ ਦੇ ਵਿੱਚ ਰਾਜਕੁਮਾਰ ਚੱਬੇਵਾਲ ਹੈ ਤੇ ਉਹਨਾਂ ਦੇ ਵਿੱਚ ਮਾਲਵਿੰਦਰ ਕੰਗ ਹੈ। ਤੇ ਜੇਕਰ ਅਕਾਲੀ ਦਲ ਦੀ ਸੀਟ ਗੱਲ ਕਰਨੀ ਹੋਵੇ ਤਾਂ ਇੱਕੋ ਇੱਕ ਸੀਟ ਬੀਬੀ ਹਰਸਿਮਰਤ ਕੌਰ ਬਾਦਲ ਤੇ ਦੋ ਆਜ਼ਾਦ ਸੀਟਾਂ ਹੈ ਅੰਮਿ੍ਰਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ। ਇਹ ਤੇਰਾਂ ਸੀਟਾਂ ਦੇ ਹਵਾਲੇ ਨਾਲ ਚਰਨਜੀਤ ਚੰਨੀ ਹੋਰਾਂ ਨੇ ਸਭ ਤੋਂ ਵੱਧ ਮਾਰਜਨ ਦੇ ਨਾਲ ਸੀਟ ਜਿੱਤੀ ਆ। ਤਿੰਨ ਉਮੀਦਵਾਰ ਨੇ ਜਿਹੜੇ ਡੇਢ ਲੱਖ ਤੋਂ ਵੱਧ ਮਾਰਜਨ ਨਾਲ ਸੀਟ ਕੱਢ ਰਹੇ ਨੇ, ਜਿਨ੍ਹਾਂ ਚੋਂ ਚਰਨਜੀਤ ਚੰਨੀ ਇੱਕ ਲੱਖ ਪਝੱਤਰ ਹਜ਼ਾਰ ਤੋਂ ਵੀ ਵੱਧ ਫਰਕ ਨਾਲ ਸੀਟ ਉਹਨਾਂ ਦੀ ਝੋਲੀ ਪੈ ਰਹੀ ਆ। ਇਸੇ ਤਰ੍ਹਾਂ ਮੀਤ ਹੇਅਰ ਇੱਕ ਲੱਖ ਬਹੱਤਰ ਹਜ਼ਾਰ ਤੋਂ ਵੱਧ ਤੇ ਇਸੇ ਤਰ੍ਹਾਂ ਅੰਮਿ੍ਰਤਪਾਲ ਸਿੰਘ ਹੋਰੀ ਇੱਕ ਲੱਖ ਸੱਤਰ ਹਜ਼ਾਰ ਦੇ ਗੇੜ 'ਚ ਜਾਰੀ ਸੀ ਉਹ ਵੀ ਸੀਟ। ਸੋ ਇਸ ਤਰ੍ਹਾਂ ਮਤਲਬ ਕਿ ਤਿੰਨ ਸੀਟਾਂ ਨੇ ਜਿਹੜੀਆਂ ਇੱਕ ਲੱਖ ਸੱਠ ਹਜ਼ਾਰ ਤੋਂ ਉੱਪਰ ਗਈਆਂ ਨੇ, ਜਿਨ੍ਹਾਂ 'ਚ ਚਰਨਜੀਤ ਚੰਨੀ ਸਭ ਤੋਂ ਵੱਧ ਮਾਰਜਨ ਨਾਲ, ਉਹ ਤੋਂ ਬਾਅਦ ਮੀਤ ਹੇਅਰ ਤੇ ਉਹ ਤੋਂ ਬਾਅਦ ਅੰਮਿ੍ਰਤਪਾਲ ਸਿੰਘ। ਤੇ ਇਸ ਤੋਂ ਬਾਅਦ ਫਿਰ ਸੁਖਜਿੰਦਰ ਰੰਧਾਵਾ ਹੋਰੀ, ਜਦੋਂ ਮੈਂ ਦੇਖ ਰਿਹਾ ਸੀ ਅੰਕੜੇ ਜੇ ਅਪਡੇਟ ਹੋਈ ਜਾਂਦੇ ਸੀ ਤਾਂ ਵੀ ਪਝੱਤਰ ਹਜ਼ਾਰ ਦੇ ਫਰਕ ਨਾਲ ਉਹ ਮੂਹਰੇ ਸੀਗੇ। ਤੇ ਸਰਬਜੀਤ ਸਿੰਘ ਖਾਲਸਾ ਵੀ ਸੱਤਰ ਹਜ਼ਾਰ ਤੋਂ ਵੱਧ ਮਾਰਜਨ ਬਣਾਉਣ 'ਚ ਕਾਮਯਾਬ ਰਹੇ। ਹਰਸਿਮਰਤ ਕੌਰ ਬਾਦਲ ਪੰਜਾਹ ਹਜ਼ਾਰ ਦੇ ਗੇੜ 'ਚ ਮਾਰਜਨ ਤੇ ਲੀਡ ਤੇ ਚੱਲ ਰਹੀ। ਰਾਜਕੁਮਾਰ ਚੱਬੇਵਾਲ ਤਰਤਾਲੀ ਹਜ਼ਾਰ ਦਾ ਫਰਕ, ਗੁਰਜੀਤ ਔਜਲਾ ਅਠੱਤੀ ਉਨਤਾਲੀ ਹਜ਼ਾਰ ਦੇ ਫਰਕ ਨਾਲ, ਅਮਰ ਸਿੰਘ ਵੀ ਚੌਂਤੀ ਹਜ਼ਾਰ ਨਾਲ ਮੂਹਰੇ ਨਿਕਲ ਗਏ, ਰਾਜਾ ਵੜਿੰਗ ਵੀ ਕਦੇ ਅਠਾਈ ਹਜ਼ਾਰ, ਕਦੇ ਬੱਤੀ ਹਜ਼ਾਰ, ਕਦੇ ਤੀਹ ਹਜ਼ਾਰ, ਇੱਦਾਂ ਚੱਲੀ ਜਾਂਦਾ ਫਰਕ। ਤੇ ਧਰਮਵੀਰ ਗਾਂਧੀ ਚੌਦਾਂ ਹਜ਼ਾਰ ਤੇ ਮਾਲਵਿੰਦਰ ਕੰਗ ਗਿਆਰਾਂ ਤੋਂ ਬਾਰਾਂ ਹਜ਼ਾਰ ਦਾ ਫਰਕ ਚੱਲੀ ਜਾਂਦਾ ਤੇ ਸ਼ੇਰ ਸਿੰਘ ਘੁਬਾਇਆ ਉਸ ਸਮੇਂ ਚਾਰ ਹਜ਼ਾਰ ਦੇ ਫਰਕ ਨਾਲ ਅੱਗੇ ਚੱਲ ਰਹੇ ਸੀ। ਸੋ ਇਹ ਇੱਕ ਹਵਾਲਾ ਹੈ ਕਿ ਜਿਹੜਾ ਦਰਸਾਉਂਦਾ ਹੈ ਚਰਨਜੀਤ ਚੰਨੀ ਹੋਰੀ ਸਭ ਤੋਂ ਵੱਧ ਮਾਰਜਨ ਨਾਲ ਪੰਜਾਬ ਚੋਂ ਜਿੱਤਦੇ ਨੇ। ਇਹਦੇ ਆਪਣੇ ਆਪ 'ਚ ਇੱਕ ਮਾਇਨੇ ਨੇ ਕਿ ਜੇ ਚਰਨਜੀਤ ਚੰਨੀ ਹੋਰਾਂ ਦੀ ਜਿੱਤ, ਚਰਨਜੀਤ ਚੰਨੀ ਰਾਖਵੀਂ ਸੀਟ ਤੋਂ ਲੜ ਰਹੇ ਸੀਗੇ, ਚਰਨਜੀਤ ਚੰਨੀ ਪੰਜਾਬ ਦੇ ਮੁੱਖ ਮੰਤਰੀ ਵੀ ਬਣੇ ਨੇ, ਆਜ਼ਾਦ ਐਮਐਲਏ ਤੋਂ ਸਫ਼ਰ ਸ਼ੁਰੂ ਕਰਕੇ ਹੈ ਵਿਰੋਧੀ ਧਿਰ ਦੇ ਲੀਡਰ ਤੋਂ ਹੁੰਦੇ ਹੋਏ ਹੈ ਪੰਜਾਬ ਦੇ ਵੱਖ-ਵੱਖ ਕੈਬਨਿਟ ਮੰਤਰੀਆਂ ਦੇ ਅਹੁਦਿਆਂ ਤੋਂ ਲੰਘਦੇ ਹੋਏ ਮੁੱਖ ਮੰਤਰੀ ਤੱਕ ਦੇ ਅਹੁਦੇ ਤੇ ਪਹੁੰਚੇ ਤੇ ਜਲੰਧਰ ਸੀਟ ਨੂੰ congress ਨੇ ਆਪਣੀ ਸਾਖ ਬਣਾ ਕੇ ਲੜਿਆ ਤੇ ਚਰਨਜੀਤ ਚੰਨੀ ਨੂੰ ਉੱਥੇ ਭੇਜਿਆ ਤੇ ਚਰਨਜੀਤ ਚੰਨੀ ਨੇ ਉੱਥੋਂ ਸੁਸ਼ੀਲ ਰਿੰਕੂ ਨੂੰ, ਹੈ ਪਵਨ ਕੁਮਾਰ ਟੀਨੂ ਨੂੰ ਤੇ ਮਹਿੰਦਰ ਸਿੰਘ ਕੇਪੀ ਨੂੰ ਹਰਾਇਆ। ਇਹ ਸੀਟ congress ਦੀ ਝੋਲੀ ਪਾਈ। ਚੰਨੀ ਹੋਰਾਂ ਦੀ ਜਿੱਤ ਇਸ ਗੱਲ ਦਾ ਵੀ ਪ੍ਰਤੀਕ ਹੈ ਕਿ ਆਪਾਂ ਪਹਿਲਾਂ ਵੀ ਗੱਲ ਕਰਦੇ ਰਹੇ ਕਿ ਚੰਨੀ ਹੋਰੀ ਜਦੋਂ ਮੁੱਖ ਮੰਤਰੀ ਬਣਨ ਤੋਂ ਬਾਅਦ ਵਿਧਾਨ ਸਭਾ ਦੀ ਚੋਣਾਂ 'ਚ ਗਏ ਤਾਂ ਆਮ ਆਦਮੀ ਪਾਰਟੀ ਦੀ ਅਜਿਹੀ ਲਹਿਰ ਉੱਠੀ ਕਿ ਚੰਨੀ ਇੱਕ ਦੀ ਬਜਾਏ ਦੋ ਸੀਟਾਂ ਤੋਂ ਲੜੇ ਤੇ ਦੋ ਹੀ ਸੀਟਾਂ ਤੋਂ ਹਾਰ ਗਏ। ਤਦ ਕਹਿੰਦੇ ਪੰਜਾਬ ਦੇ ਐਸਸੀ ਬੀਸੀ ਭਾਈਚਾਰੇ ਦੇ ਮਨ 'ਚ ਇਹ ਵੀ ਗੱਲ ਗਈ ਕਿ ਇਹ ਠੀਕ ਨਹੀਂ ਹੋਇਆ ਕਿ ਇੱਕੋ ਇੱਕ ਆਪਣੇ ਭਾਈਚਾਰੇ 'ਚੋਂ ਮੁੱਖ ਮੰਤਰੀ ਬਣਿਆ ਸੀ ਪੰਜਾਬ ਦਾ, ਉਸ ਨੂੰ ਵੀ ਅਸੀਂ ਅਗਲੀ ਵਾਰ ਵਿਧਾਨ ਸਭਾ ਚੋਣਾਂ 'ਚ ਹਰਾਤਾ। ਸੋ ਕਹਿੰਦੇ ਕਿ ਉਹ ਟੀਸ ਚਰਨਜੀਤ ਚੰਨੀ ਲਈ ਸਹਾਈ ਹੋਈ ਜਲੰਧਰ ਦੇ ਵਿੱਚ ਕਿ ਉਹ ਵੱਡੇ ਸਭ ਤੋਂ ਵੱਡੇ ਮਾਰਜਨ ਨਾਲ ਤੇਰਾਂ ਸੀਟਾਂ 'ਚੋਂ ਸਭ ਤੋਂ ਵੱਧ ਮਾਰਜਨ ਨਾਲ ਚਰਨਜੀਤ ਚੰਨੀ ਨੇ ਸੀਟ ਕੱਢ ਕੇ ਆਪਣੀ ਪਾਰਟੀ ਦੀ ਝੋਲੀ ਪਾਈ, ਪਰ ਐਮਪੀ ਪੰਜਾਬ ਤੋਂ ਬਣ ਕੇ ਗਏ ਤੇ ਉਮੀਦ ਕਰਾਂਗੇ ਪੰਜਾਬ ਦੇ ਹੀ ਬਣ ਕੇ ਉੱਥੇ ਕੰਮ ਕਰਨ। ਗੁਰਮੀਤ ਸਿੰਘ ਮੀਤ ਹੇਅਰ ਵੱਡੇ ਮਾਰਜਨ ਨਾਲ ਇੱਕ ਲੱਖ ਬਹੱਤਰ ਹਜ਼ਾਰ ਦੇ ਆਪਾਂ ਫਰਕ ਨਾਲ ਗੱਲ ਕਰ ਰਹੇ ਹਾਂ, ਦੂਏ ਨੰਬਰ ਦੇ ਮਾਰਜਨ ਵਾਲੇ ਜਿੱਤੇ ਨੇ, ਜਦੋਂ ਕਿ ਅੰਮ੍ਰਿਤਪਾਲ ਉਹਨਾਂ ਦਾ ਮਾਰਜਨ ਅਜੇ ਵੱਧ ਰਿਹਾ ਸੀ, ਹੋ ਸਕਦਾ ਉਹ ਅੱਗੇ ਪਿੱਛੇ ਵੀ ਹੋ ਜਾਵੇ ਕੁਛ। ਸੋ ਪਰ ਇੱਕ ਲੱਖ ਬਹੱਤਰ ਹਜ਼ਾਰ ਸੁਖਪਾਲ ਖਹਿਰਾ ਨੂੰ ਹਰਾਉਣਾ, ਸਿਮਰਜੀਤ ਮਾਨ ਨੂੰ ਹਰਾਉਣਾ, ਇਕਬਾਲ ਝੁੰਦਾ ਨੂੰ ਹਰਾਉਣਾ ਤੇ ਅਰਵਿੰਦ ਖੰਨਾ। ਸੋ ਇਸ ਲਈ ਵੱਡੇ ਨਾਮ ਹਰਾ ਕੇ ਮੀਤ ਹੇਅਰ ਹੋਰੀ ਜਿੱਤੇ ਨੇ। ਮੀਤ ਹੇਅਰ ਹੋਰਾਂ ਦੀ ਲੜਾਈ ਵੀ ਆਮ ਆਦਮੀ ਪਾਰਟੀ ਨੇ ਆਪਣੀ ਹੋਂਦ ਦੀ ਲੜਾਈ ਬਣ ਕੇ ਲੜੀ ਹੈ, ਕਿਉਂਕਿ ਸੰਗਰੂਰ ਸੀਟ ਮੁੱਖ ਮੰਤਰੀ Bhagwant Mann ਲਗਾਤਾਰ ਦੋ ਵਾਰ ਜਿੱਤੇ ਸੀ ਤੇ ਐਮਐਲਏ ਬਣਨ ਤੋਂ ਬਾਅਦ, ਮੁੱਖ ਮੰਤਰੀ ਬਣਨ ਤੋਂ ਬਾਅਦ ਇੱਥੇ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਹਾਰ ਗਈ ਸੀ। ਸਿਮਰਨਜੀਤ ਸਿੰਘ ਮਾਨ ਇੱਥੋਂ ਮੈਂਬਰ ਪਾਰਲੀਮੈਂਟ ਬਣ ਗਏ ਸੀ। ਇਸ ਲਈ ਆਪਣੀ ਇਸ ਨਰਸਰੀ ਨੂੰ, ਯੂਨੀਵਰਸਿਟੀ ਨੂੰ, ਆਮ ਆਦਮੀ ਪਾਰਟੀ ਦਾ ਇੱਥੋਂ ਜੀ ਵਜੂਦ ਹੈ ਜੀ, ਇਹ ਸਾਡਾ ਗੜ੍ਹ ਹੈ ਜੀ, ਸਾਡਾ ਘਰ ਹੈ ਜੀ, ਇਹ ਕਹਿ ਕੇ ਪੂਰੀ ਤਾਕਤ ਝੋਂਕੀ ਆਮ ਆਦਮੀ ਪਾਰਟੀ ਨੇ। ਮੁੱਖ ਮੰਤਰੀ ਸਾਹਿਬ ਨੇ ਖੁਦ ਆਪਣੀ ਪੂਰੀ ਤਾਕਤ ਝੋਂਕੀ, ਅਰਵਿੰਦ ਕੇਜਰੀਵਾਲ ਨੂੰ ਵੀ ਲਿਆਂਦਾ ਤੇ ਮੀਤ ਹੇਅਰ ਦੇ ਨਾਲ ਸਾਰੇ ਐਮਐਲਏ ਵੀ ਜ਼ੋਰ ਲਾਏ, ਮੀਤ ਹੇਅਰ ਨਾਲੋਂ ਵੱਧ ਜ਼ੋਰ ਪਾਰਟੀ ਨੇ ਲਾਇਆ ਤੇ ਉਹਦਾ ਨਤੀਜਾ ਉਹਨਾਂ ਨੂੰ ਵੱਡੀ ਮਾਰਜਨ ਨਾਲ ਮਿਲਿਆ। ਹਾਂ, ਹੁਣ ਇੱਥੇ ਖਹਿਰਾ ਤੇ ਮਾਨ ਦੇ ਸਮਰਥਕ ਆਪਸ ਵਿੱਚ ਭਿੜ ਸਕਦੇ ਨੇ। ਮਾਨ ਵਾਲਿਆਂ ਨੇ ਕਹਿਣਾ ਖਹਿਰਾ ਨਾ ਹੁੰਦਾ ਤਾਂ ਜਿੱਤ ਗਏ ਸੀ, ਖਹਿਰੇ ਨੇ ਕਹਿਣਾ ਜੇ ਮਾਨ ਨਾ ਹੁੰਦਾ ਤਾਂ ਜਿੱਤ ਗਏ ਸੀ, ਖਿੱਚੋਤਾਣ ਚੱਲੀ ਜਾਣੀ ਹੈ। ਪਰ ਮੀਤ ਹੇਅਰ ਨੇ ਵੱਡੀ ਜਿੱਤ ਹਾਸਲ ਕੀਤੀ ਹੈ। ਅੰਮਿ੍ਰਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ 'ਚ ਐਨ ਐਸ ਏ ਲੱਗਾ। ਪੰਜਾਬ ਸਰਕਾਰ ਇਸ ਮਸਲੇ ਤੇ ਸਵਾਲਾਂ ਦੇ ਘੇਰੇ 'ਚ ਆਈ, ਹੈ ਨਾ। ਅੰਮ੍ਰਿਤਪਾਲ ਦੀ ਵਿਚਾਰਧਾਰਾ ਨਾਲ ਕੋਈ ਸਹਿਮਤ ਸੀ ਜਾਂ ਨਹੀਂ ਸੀ, ਇਹ ਵੱਖਰਾ ਪਹਿਲੂ ਸੀ, ਪਰ ਆਹ ਐਨ ਐਸ ਏ ਲਾਉਣ ਵਾਲੇ ਪਹਿਲੂ ਦੇ ਉੱਤੇ ਖਾਸ ਕਰਕੇ ਜਿਸ ਹਲਕੇ ਦੇ ਵਿੱਚੋਂ ਅੰਮਿ੍ਰਤਪਾਲ ਸਿੰਘ ਖੜ੍ਹੇ ਹੁੰਦੇ ਨੇ ਖਡੂਰ ਸਾਹਿਬ, ਉਹ ਹਲਕਾ ਪਹਿਲਾਂ ਹੀ ਉਸ ਪਹਿਲੂ ਦੇ ਉੱਤੇ ਆਪਣੇ ਆਪ ਨੂੰ ਇੱਕ ਹਾਰਿਆ ਹੋਇਆ ਮਹਿਸੂਸ ਕਰਦਾ ਸੀ ਕਿ ਅਸੀਂ ਬੀਬੀ ਖਾਲੜਾ ਹਰਾ ਬੈਠੇ। ਸੋ ਬੀਬੀ ਖਾਲੜਾ ਨੂੰ ਹਰਾਉਣ ਵਾਲਾ ਪਹਿਲੂ, ਫਿਰ ਇਸ ਹਵਾਲੇ ਨਾਲ ਕਿ ਅੰਮ੍ਰਿਤਪਾਲ ਤਾਂ ਨਸ਼ਿਆਂ ਦੇ ਖਿਲਾਫ ਲੜ ਰਿਹਾ ਸੀਗਾ ਜੀ, ਹੈਂ, ਜਾਂ ਮਤਲਬ ਕਿ ਬੇਅਦਬੀ ਵਾਲੇ ਮਸਲੇ, ਬੰਦੀ ਸਿੰਘ ਵਾਲੇ ਮਸਲੇ, ਬੇਸ਼ੱਕ ਅਕਾਲੀ ਦਲ sukhbir badal ਉੱਥੇ ਜਾ ਕੇ ਕਹਿੰਦੇ ਰਹੇ, ਬੇਸ਼ੱਕ ਉੱਥੇ ਮੁੱਦਾ ਉੱਠਿਆ ਜੀ ਕਿ ਮੁੜ ਕੇ ਗਰਮ ਖਿਆਲੀ ਸੋਚ ਆ ਜਾਣੀ ਹੈ, ਪੰਜਾਬ 'ਚ ਹੋ ਜਾਣਾ, ਉਹਦੇ ਬਾਵਜੂਦ ਇੱਕ ਲੋਕ ਲਹਿਰ ਇਹੋ ਜਿਹੀ ਉੱਠੀ ਕਿ ਰਵਾਇਤੀ ਪਾਰਟੀਆਂ ਧੋ ਕੇ ਰੱਖਤੀਆਂ ਤੇ ਅੰਮ੍ਰਿਤਪਾਲ ਇੱਕ ਲੱਖ ਛਿਆਹਠ ਹਜ਼ਾਰ ਤੋਂ ਵੱਧ ਜਦੋਂ ਆਪਾਂ ਗੱਲ ਕਰ ਰਹੇ ਹਾਂ ਉਸ ਸਮੇਂ, ਉਹ ਤੋਂ ਬਾਅਦ ਨਤੀਜੇ ਇਹਦੇ ਨਾਲੋਂ ਵੀ ਵੱਧ ਘੱਟ ਵੀ ਹੋ ਸਕਦੇ। ਇੱਕ ਲੱਖ ਛਿਆਹਠ ਹਜ਼ਾਰ ਕੁਲਵੀਰ ਜੀਰਾ ਹਰਾਏ ਹੈ, ਲਾਲਜੀਤ ਭੁੱਲਰ ਮੰਤਰੀ ਹਟਾਏ, ਵਿਰਸਾ ਸਿੰਘ ਵਲਟੋਹਾ, ਮਨਜੀਤ ਮੰਨਾ, ਅੰਮ੍ਰਿਤਪਾਲ, ਇਹ ਤਿੰਨ ਮੈਂਬਰ ਪਾਰਲੀਮੈਂਟ ਪੰਜਾਬ ਚੋਂ, ਚਰਨਜੀਤ ਚੰਨੀ, ਮੀਤ ਹੇਅਰ ਤੇ ਅੰਮਿ੍ਰਤਪਾਲ ਸਿੰਘ, ਇਹ ਤਿੰਨੇ ਪਹਿਲੀ ਵਾਰ ਜਾ ਰਹੇ। ਹੋਰ ਵੀ ਹੈਗੇ, ਸੁਖਜਿੰਦਰ ਰੰਧਾਵਾ ਇਹ ਤੋਂ ਬਾਅਦ ਪਚੱਤਰ ਹਜ਼ਾਰ ਲਗਭਗ ਜਦੋਂ ਆਪਾਂ ਇਹ ਗੱਲ ਕਰ ਰਹੇ ਹਾਂ ਉਹਦੀ ਲੀਡ ਨਾਲ ਚੱਲ ਰਹੇ ਸੀ। ਦਿਨੇਸ਼ ਬੱਬੂ, ਜਿੱਥੋਂ ਭਾਜਪਾ ਮੰਨ ਕੇ ਚੱਲਦੀ ਸੀ ਕਿ ਇਹ ਸੀਟ ਤਾਂ ਸਾਡੀ ਪੱਕੀ ਆ, ਸੰਨੀ ਦਿਓਲ ਇੱਥੋਂ ਜਿੱਤੇ। ਇਹ ਸੀਟ ਦੇ ਉੱਤੇ ਸੁਖਜਿੰਦਰ ਰੰਧਾਵਾ ਨੇ ਦੁਬਾਰਾ congress ਦੀ ਵਾਪਸੀ ਕਰਾਈ। ਬੇਸ਼ੱਕ ਇਸ ਸੀਟ ਦੇ ਉੱਤੋਂ ਇੱਕ ਵਾਰ congress ਵੱਲੋਂ ਹੀ ਲੜੇ ਸੀਗੇ, ਹੈਂ, ਮਤਲਬ ਪ੍ਰਧਾਨ ਜਿਹੜੇ ਹੁਣ ਭਾਜਪਾ ਦੇ ਨੇ, ਪਹਿਲਾਂ congress ਦੇ ਪ੍ਰਧਾਨ ਸੀਗੇ, ਸੋ ਉਹ ਇੱਥੋਂ ਹਾਰ ਗਏ ਸੀਗੇ, ਹੈ ਨਾ। ਇਸੇ ਸੀਟ ਤੋਂ ਉੱਤੋਂ ਪ੍ਰਤਾਪ ਸਿੰਘ ਬਾਜਵਾ ਹੋਰੀ ਵੀ ਮੈਂਬਰ ਪਾਰਲੀਮੈਂਟ ਰਹੇ ਨੇ। ਸੋ ਇਸ ਲਈ ਸੁਨੀਲ ਜਾਖੜ ਦਾ ਹਾਰਨਾ, ਕਿਸੇ ਦਾ ਪ੍ਰਤਾਪ ਬਾਜਵਾ ਦਾ ਜਿੱਤਣਾ, ਤੇ ਪਰ ਉਹ ਤੋਂ ਬਾਅਦ ਸੰਨੀ ਦਿਓਲ ਇੱਥੋਂ, ਹੈ ਨਾ, ਵਿਨੋਦ ਖੰਨਾ ਇੱਥੋਂ, ਸੋ ਉਹ ਸਾਰਿਆਂ ਦੇ ਵਿੱਚ ਸੁਖਜਿੰਦਰ ਰੰਧਾਵਾ ਨੇ congress ਨੂੰ ਸੀਟ ਵੀ ਦਵਾਤੀ ਤੇ ਠੀਕ ਜਿਹਾ ਮਾਰਜਨ ਵੀ ਰਿਹਾ ਚਲੋ। ਪਰ ਦਿਨੇਸ਼ ਬੱਬੂ ਹਾਰੇ, ਕਲਸੀ ਹਾਰੇ ਤੇ ਡਾਕਟਰ ਦਲਜੀਤ ਸਿੰਘ ਚੀਮਾ। ਸੋ ਇੱਥੋਂ ਦਿਨੇਸ਼ ਬੱਬੂ ਦੇ ਲਈ ਤਾਂ ਪ੍ਰਚਾਰ ਕਰਨ ਵੀ ਆਏ, ਇਸ ਸੀਟ ਦੇ ਉੱਤੇ ਵੀ ਮੋਦੀ ਨੇ ਰੈਲੀ ਕੀਤੀ, ਬੇਸ਼ੱਕ ਹੋਰ ਚਾਰ ਹਲਕਿਆਂ ਦੇ ਉਮੀਦਵਾਰ ਵੀ ਖੜਾਏ, ਪਰ ਰੈਲੀ ਦਿਨੇਸ਼ ਬੱਬੂ ਦੇ ਹਲਕੇ 'ਚ ਸੀ, ਇਸ ਲਈ ਬੱਬੂ ਨੂੰ ਲੱਗਦਾ ਸੀ ਕਿ ਮੈਂ ਇਹ ਸੀਟ ਕੱਢ ਸਕਦਾ, ਭਾਜਪਾ ਨੂੰ ਵੀ ਲੱਗਦਾ ਸੀ, ਪਰ ਸੁਖਜਿੰਦਰ ਰੰਧਾਵਾ ਦੇ ਖਾਤੇ 'ਚ ਗਈ ਇਹ ਸੀਟ।